ਹਾਂਜੀ ਭੈਣ, ਕੀ ਨਾਮ ਜੀ ਆਪਣਾ?
ਪ੍ਰੇਮ ਅਹ ਕੋਮਲ ਆ ਭਾਜੀ।
ਕਿਹੜਾ ਏਰੀਆ ਜੀ?
ਪ੍ਰੇਮ ਨਗਰ, ਗੁਰਦਾਸਪੁਰ ਦੇ ਨਾਲ।
ਕੀ ਗੱਲ ਹੋਈ ਸੀ?
ਹਾਂ ਜੀ, ਅਹ ਮਹੀਨਾ ਹੋ ਗਿਆ ਬਾਰਿਸ਼ ਨਾਲ ਸਾਡੀ ਛੱਤ ਡਿੱਗ ਗਈ ਦੀ ਆ ਤੇ ਬਹੁਤ ਹਾਲਤ ਸਾਡੇ ਖਰਾਬ ਆ। ਚਾਰ ਪੰਜ ਦਿਨ ਹੋ ਗਿਆ ਸਾਡੀ ਛੱਤ ਡਿੱਗ ਗਈ। ਅਸੀਂ ਰੋਟੀ ਤੋਂ ਵੀ ਤੰਗ ਬੈਠੇ ਦੇ ਆ, ਬਿਮਾਰ ਪਏ ਦੇ ਘਰ ਵਾਲੇ ਵੀ। ਤੇ ਸਾਡੀ ਹੈਲਪ ਕੀਤੀ ਜਾਏ। ਸਾਡੀਆਂ ਕੰਧਾਂ ਵੀ ਆਪਣੀਆਂ ਨਹੀਂ ਆ, ਸਾਡੀਆਂ ਕੋਲਿਆਂ ਦੇ ਉੱਤੇ ਅਸੀਂ ਛੱਤ ਖਲੋਤੀ ਸੀ, ਉਹ ਵੀ ਸਾਡੀ ਡਿੱਗ ਗਈ ਦੀ ਆ। ਬਹੁਤ ਸਾਡੀ ਹਾਲਤ ਖਰਾਬ ਆ।
ਹਾਂ, ਤੇ ਕਿੰਨਾ ਚਿਰ ਹੋ ਗਿਆ ਭੈਣੇ ਇਹ ਛੱਤ ਡਿੱਗੀ ਨੂੰ?
ਇਹਨਾਂ ਨੂੰ ਭਾਜੀ ਚਾਰ ਪੰਜ ਦਿਨ ਹੋ ਗਿਆ ਆ ਜਦੋਂ ਦੀ ਬਾਰਿਸ਼ ਪੈਣ ਡਈ। ਅੱਬ ਪਹਿਲਾਂ ਹੀ ਚੋਈ ਜਾਂਦੇ ਸੀ, ਹੁਣ ਤੇ ਚਾਰ ਪੰਜ ਦਿਨ ਹੋ ਗਏ ਛੱਤ ਵਿੱਚ ਪੈ ਗਈ ਆ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੀ ਹੈਲਪ ਕਰੇ ਥੋੜੀ ਬਹੁਤੀ, ਸਾਡੀ ਛੱਤ ਬਦਲ ਦਿੱਤੀ ਜਾਵੇ।
ਭਾਈ ਹੁਣੀ ਕੀ ਕਰਦੇ ਨੇ?
ਇਹ ਮਿਸਤਰੀਆਂ ਮਗਰ ਦਿਹਾੜੀ ਲਾਉਂਦੇ, ਮਜ਼ਦੂਰ ਹੀ ਆ।
ਹੁਣ ਸਿਹਤ ਠੀਕ ਨਹੀਂ ਹੈਗੀ?
ਹਾਂਜੀ, ਇਹਨਾਂ ਨੂੰ ਬੁਖਾਰ ਹੋਏ ਦਾ, ਕੰਬ ਕੰਬ ਕੇ ਬਿਮਾਰ ਹੋਏ ਕਿਤੇ ਆ ਮੀਂਹ ਦੇ ਵਿੱਚ।
ਤੇ ਬੱਚੇ ਕਿੰਨੇ ਆ?
ਇਹੀ ਇੱਕੋ ਬੇਟਾ ਜੀ ਸਾਡਾ।
ਅੱਛਾ, ਪੜ੍ਹਦੇ?
ਹਾਂਜੀ, ਪੜ੍ਹਦਾ ਆ, ਇਹ ਸਰਕਾਰੀ ਸਕੂਲ ਜਾਂਦਾ ਵਾ। ਮੈਂ ਵੀ ਲੋਕਾਂ ਦੇ ਭਾਂਡੇ ਮਾਂਜਨੀ ਆ, ਘਰਾਂ 'ਚ ਭਾਂਡਾ ਮਾਂ ਭਾਂਡੇ ਮਾਂਜ ਕੇ ਗੁਜ਼ਾਰਾ ਕਰਨੇ ਆ ਆਪਾਂ।
ਕਿੰਨਾ ਔਖਾ ਹੋ ਜਾਂਦਾ ਵਾ।
ਭਾਜੀ ਅਸੀਂ ਛੱਤ ਪਾਉਣ ਦੀ ਹਿੰਮਤ ਹੈ ਨਹੀਂ ਸਾਡੇ 'ਚ, ਸਿਰਫ ਅਸੀਂ ਰੋਟੀ ਨਾਲ ਨਾਲ ਕਮਾ ਕਮਾ ਕੇ ਖਾ ਸਕਦੇ ਸੀ, ਉਹ ਵੀ ਅਸੀਂ ਮਹੀਨਾ ਹੋ ਗਿਆ ਕੰਮ ਨਹੀਂ ਜਾਣ ਡੇ। ਉਹ ਵੀ ਕਦੀ ਕਿਸੇ ਵੱਲੋਂ ਰੋਟੀ ਬਣੀ ਦੀ ਲਿਆਉਣ ਡੇ, ਕਦੇ ਕਿਤੋਂ ਲਿਆਉਣ ਡੇ। ਸਾਡੀ ਬਹੁਤ ਜ਼ਿਆਦਾ ਕੰਮ ਖਰਾਬ ਹੋਏ ਦਾ ਬਾਰਿਸ਼ ਨਾਲ, ਸਾਡਾ ਖਰਚੇ ਤੋਂ ਵੀ ਤੰਗ ਆ, ਪੈਸੇ ਹੱਥੋਂ ਦਵਾਈ ਨਹੀਂ ਲਿਆ ਕੇ ਦਿੱਤੀ ਵੀ ਇੰਨੀ ਤਬੀਅਤ ਖਰਾਬ ਆ ਇਹਨਾਂ ਦੀ।
ਭੈਣੇ ਰੋਣਾ ਕੋਈ ਨਹੀਂ, ਸਮਾਜ ਸੇਵਕ ਇੱਥੇ ਬੈਠੇ ਨੇ, ਪੰਜਾਬ ਆ ਬਹੁਤ ਵੱਡਾ ਆ, ਟੈਨਸ਼ਨ ਨਾ ਲਓ ਤੁਸੀਂ।
ਸਾਡੀ ਇਹ ਬੇਨਤੀ, ਸਾਡਾ ਘਰ ਬਣਾ ਕੇ ਦਿੱਤਾ ਜਾਏ, ਕਿਉਂ ਕੰਧਾਂ ਵੀ ਸਾਡੀਆਂ ਆਪਣੀਆਂ ਨਹੀਂ, ਅਸੀਂ ਇੰਨੇ ਜੋਗੇ ਨਹੀਂ ਹੈਗੇ। ਸਾਨੂੰ ਛੱਤ।
ਤੇ ਤੁਹਾਡੇ ਇੱਥੇ ਉਹ ਜਿਵੇਂ ਕੋਈ ਐਮਸੀ ਵਗੈਰਾ ਨਹੀਂ ਆਏ ਇੱਥੇ ਕੋਈ?
ਨਹੀਂ, ਕੋਈ ਨਹੀਂ ਆਇਆ ਜੀ ਸਾਡੇ ਘਰੇ। ਅਸੀਂ ਬੜੇ ਚੱਕਰ ਮਾਰੇ, ਸਾਡੇ ਘਰ ਕੋਈ ਨਹੀਂ ਆਇਆ, ਸਾਡੀ ਕੋਈ ਵੀ ਨਹੀਂ ਸੁਣਦਾ ਪਿਆ। ਅਸੀਂ ਸਾਰਿਆਂ ਪਾਸੇ ਫਿਰ ਕੇ ਵੇਖ ਲਿਆ, ਕੋਈ ਨਹੀਂ ਸੁਣੀ। ਲੋਕ ਉਹ ਅਹ ਸਾਰੇ ਕਹਿੰਦੇ ਪਏ ਆ ਕਿ ਲੋਕਾਂ ਦੇ ਲੈਂਟਰ ਢੱਟ ਗਏ ਤੇ ਅਸੀਂ ਤੁਹਾਡੇ ਘਰ ਨੂੰ ਕੀ ਕਰੀਏ। ਅਸੀਂ ਰਾਤ ਢਾਈ ਵਜੇ ਉੱਠ ਕੇ ਰਾਤ ਜਾਨ ਬਚਾਈ ਆ ਤੇ ਕੰਧ ਨਾਲ ਲੱਗ ਕੇ ਸਾਰੀ ਰਾਤ ਕੱਢੀ ਆ। ਬਹੁਤ ਹਾਲਤ ਖਰਾਬ ਆ ਸਾਡੀ।
ਤੇ ਐਮਸੀ ਕੋਲ ਗਏ ਸੀਗੇ?
ਹਾਂ ਹਾਂਜੀ, ਅਸੀਂ ਸਾਰੇ ਪਾਸੇ ਭਾਜੀ ਗਏ ਆ, ਐਮਸੀ ਕੋ ਵੀ ਗਏ, ਜੋ ਲਾਗੇ ਲਾਗੇ ਸਾਰਿਆਂ ਕੋ ਗਏ ਆ, ਕੋਈ ਨਹੀਂ, ਕਿਸੇ ਨੇ ਨਹੀਂ ਸਾਡੀ ਸੁਣੀ। ਵੇਖ ਕੇ ਚਲ ਗਏ ਆ ਤੇ ਉਹ ਨਹੀਂ ਕੁਛ ਵੀ ਬੋਲੇ ਹੈਗੇ। ਕਹਿੰਦੇ ਲੈਂਟਰ ਡਿੱਗ ਗਏ ਆ, ਲੈਂਟਰ ਚੋਣ ਡੇ ਤੇ ਅਸੀਂ ਕੁਛ ਨਹੀਂ ਕਰ ਸਕਦੇ, ਹੱਲੇ ਨਹੀਂ ਕੁਛ ਕਰ ਸਕਦੇ ਤਾਂ।
ਕਹਿੰਦੇ ਜਦੋਂ ਸਰਕਾਰ ਵੱਲੋਂ ਹੋਏਗੀ ਉਦੋਂ ਅਸੀਂ ਤੁਹਾਨੂੰ ਦ- ਕਰ ਦਾਂਗੇ, ਹੱਲੇ ਅਸੀਂ ਕੁਛ ਨਹੀਂ ਕਰ ਸਕਦੇ। ਤੇ ਉਹਨੇ ਘਰੋਂ ਘਰ ਵਾਲੀ ਗੱਲ ਹੀ ਹੋ ਜਾਂਦੀ ਭਾਜੀ, ਬਾ- ਕਮਰਾ ਟੁੱਟੇ ਦਾ ਉਹਦੇ ਵਿੱਚ ਹੀ ਆਪਾਂ ਬੈਠੇ ਦੇ।
ਨਹੀਂ, ਤੁਸੀਂ ਦੱਸਿਆ ਨਹੀਂ ਕਿ ਅੱਠ ਸਾਲ ਹੋ ਗਏ ਤੇ ਸਰਕਾਰ ਨੇ ਉਦੋਂ ਤੱਕ ਨਹੀਂ ਕੀਤਾ।
ਬਥੇਰਾ ਅਸੀਂ ਕਹਿੰਦੇ ਆ ਕਿ ਜਦੋਂ ਦੇ ਅਸੀਂ ਆਏ ਦੇ ਆ, ਜਿੱਧਰ ਨੂੰ ਤੁਸੀਂ ਲਾਂਦੇ ਅਸੀਂ ਮਗਰ ਤੁਰ ਪੈਂਦੇ ਹਾਂ, ਪਰ ਸਾਡੇ ਮਗਰ ਕੋਈ ਨਹੀਂ ਤੁਰਿਆ ਵੀ। ਸਾਨੂੰ ਕਿਸੇ ਨੇ ਨਹੀਂ ਸਾਡੀ ਨਹੀਂ ਸੁਣੀ। ਅਸੀਂ ਸਾਰਿਆਂ ਦੀ ਸੁਣਨੇ, ਸਾਡੀ ਕੋਈ ਨਹੀਂ ਸੁਣਦਾ ਪਿਆ।
ਹੁਣ ਕਿਹਨੂੰ ਕਿਹਨਾਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਹੋ ਤੇ ਕਿਹਨਾਂ ਤੋਂ ਮੰਗ ਕਰਦੇ ਹੋ ਕਿ ਮਦਦ ਕੀਤੀ ਜਾਵੇ?
ਅਸੀਂ ਭਾਜੀ ਉਹ ਫੋ- ਇਹਦੇ ਤੇ ਫੋਨ ਤੇ ਨਾ ਐਡ ਵੇਖੀ ਤੇ ਅਸੀਂ ਉਹ ਤੋਂ ਨੰਬਰ ਚੁੱਕ ਕੇ ਤੇ ਫੋਨ ਕੀਤਾ ਤੇ ਉਹ
ਸਮਾਜ ਸੇਵਕਾਂ ਨੂੰ।
ਸਮਾਜ ਸੇਵਾ ਨੂੰ ਕਹਿਣ ਦੇ ਕਿ ਸਾਡੀ ਆਹ ਕੋਠੇ ਦੀ ਛੱਤ ਪਾ ਕੇ ਦਿੱਤੀ ਜਾਵੇ।
ਠੀਕ। ਤੁਹਾਡੇ ਕੀ ਨਾਮ ਹੈ?
ਮੇਰਾ ਨਾਮ ਪਵਨ ਕੁਮਾਰ ਹੈ। ਆਪਾਂ ਕਲਗੀਧਰ ਗੁਰਦੁਆਰੇ ਲਾਗੇ ਰਹਿੰਦੇ ਹਾਂ ਅਤੇ ਆਹ ਅਸੀਂ ਸਾਡੇ ਘਰ ਦੀ ਛੱਤ ਡਿੱਗ ਗਈ ਹੈ ਅਤੇ ਆਪਾਂ ਸਾਰੀ ਰਾਤ ਇੱਥੇ ਕੱਟੀ ਹੈ ਵਿਹੜੇ ਵਿੱਚ ਅਤੇ ਸਾਨੂੰ ਬੇਨਤੀ ਇਹੀ ਹੈ ਕਿ ਸਾਡਾ ਘਰ ਬਣਾ ਦਿੱਤਾ ਜਾਵੇ। ਅਤੇ ਕਈ ਵਾਰ ਸਕੂਲੇ ਜਾਂਦਾ, ਕਈ ਵਾਰ ਰੋਟੀ ਮਿਲਦੀ ਹੈ ਅਤੇ ਕਈ ਵਾਰ ਨਹੀਂ, ਭੁੱਖੇ ਚੱਲ ਜਾਈਦਾ ਵਾ ਚੁੱਪ ਚਪੀਤੇ ਹੀ। ਅਤੇ ਕਈ
ਤੇ ਘਰ ਦੇ ਵਿੱਚ ਕੋਈ ਰੋਟੀ ਪਾਣੀ ਖਾਣ ਵਾਲਾ ਕੋਈ ਹੈ ਨਹੀਂ ਹੈਗੇ ਕੋਈ? ਪਾਪਾ ਕੀ ਕਰਦੇ ਨੇ?
ਪਾਪਾ ਇਹ ਮਿਸਤਰੀਆਂ ਮਗਰ ਦਿਹਾੜੀ ਲਾਉਂਦੇ ਆ ਅਤੇ ਕਈ ਵਾਰ ਉਹਨਾਂ ਦੀ ਦਿਹਾੜੀ ਲੱਗਦੀ ਆ ਅਤੇ ਕਈ ਵਾਰ ਨਹੀਂ ਲੱਗਦੀ, ਕਈ ਵਾਰ ਆ ਜਾਂਦੇ ਆ ਇੱਦਾਂ ਹੀ।
ਤੇ ਪਾਪਾ ਠੀਕ ਨਹੀਂ ਹੈਗੇ ਹੁਣ?
ਹਾਂਜੀ, ਪਾਪਾ ਬਿਮਾਰ ਆ, ਦਵਾਈ ਵੀ ਨਹੀਂ ਲਿਆਂਦੀ ਪਾਪਾ ਦੀ।
ਤੇ ਬੇਟਾ, ਜਦੋਂ ਛੱਤ ਡਿੱਗੀ ਸੀ, ਇਹ ਰਾਤ ਦਾ ਸਮਾਂ ਸੀਗਾ?
ਹਾਂਜੀ, ਰਾਤ ਦੇ ਦੋ ਵਜੇ ਸੀ।
ਕੋਈ ਸੱਟ ਪੇਟ ਤੇ ਨੀ ਲੱਗੀ ਕਿਸੇ ਨੂੰ?
ਨਹੀਂ ਨਹੀਂ, ਉੱਦਾਂ ਹੀ ਬਸ ਫਟਾਫਟ ਬਾਹਰ ਆ ਗਏ ਸੀ ਦੋ ਵਜੇ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਹੁਣ ਆਪਾਂ ਇਹੀ ਕਹਿੰਦੇ ਸਾਡਾ ਘਰ ਬਣਾ ਦਿੱਤਾ ਜਾਵੇ।